ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓ ਅੰਗਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਤਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨ ਹੋਵੀ ਜੀ ਸੋਚੀ ਲਖ ਵਾਰ ਚੁਪੈ ਚੁਪ ਨ ਹੋਵੀ ਜੈ ਲਾਇ ਰਹਾ ਲਿਵ ਤਾਰ ਭੁਖਿਆ ਭੁਖ ਨ ਉਤਰੀ ਜਿਬ ਨਾ ਪੁਰੀਆ ਪਾਰ ਸਹਸ ਸਿਆਣਪ ਲਾ ਕੋਹੇ ਤੈ ਤਨ ਚੱਲੇ ਨਾਲ ਕੇਵ ਸੱਚਿਆ ਰਹੀਐ ਤੂ ਕੂੜੇ ਟੁੱਟੇ ਪਾਲ ਹੁਕਮੁਰ ਜਾਈ ਚੱਲਣਾ ਨਾਨਕ ਲਿਖਿਆ ਨਾਰ ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵੜਾਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ ਹੈ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਵਾਈਐ ਹੁਕਮੰਦਰ ਸਬਕੂ ਬਾਹੂਕਮ ਨਾ ਕੋਈ ਨਾਨਕ ਹੁਕਮੈ ਜੇ ਬੁਜੈ ਤਾਂ ਹਉ ਮੈਂ ਕਹਿ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਤ ਜਾਣੇ ਨੀਸਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਤਾਵੇ ਕੋ ਵਿਦਿਆ ਵਿਥਮ ਵਿਚਾਰ ਗਾਵੇ ਕੋ ਸਾਜ ਕਰੇ ਅਨਕੇ ਗਾਵੇ ਕੋ ਜੀ ਨੇ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖੇ ਹਾਦਰਾ ਦੂਰ ਕਥਨਾ ਕਤੀ ਨਾ ਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦਿਲ ਦੇ ਲੈਂਦੇ ਤੱਕ ਪਾਹੇ ਜੁਗ ਅਜੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਬਿਕਸੇ ਵੇ ਪ੍ਰਵਾਹੋ ਸਾਚਾ ਸਾਹਿਬ ਸਾਚਨਾ ਹੈ ਪਾਖੇ ਤੋ ਪਰ ਅੱਖ ਹੈ ਮੰਗੇ ਦੇ ਦੇ ਦਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਐ ਜਿਤ ਦੇ ਸੇ ਦਰਬਾਰ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅਮਰਤ ਵੇਲਾ ਸਚਨਾਉ ਵਿਢਾਈ ਵਿਚਾਰ ਗਰਮੀਆਂ ਦੇ ਕੱਪੜਾ ਨਦਰੀ ਮੂੰਖ ਦਵਾਰ ਨਾਨਕੇ ਵਹਿ ਜਾਣੀਏ ਸਭ ਅਪਿਸਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਦਾ ਰਿਹਾ ਗੁਣੀ ਨਿਧਾਨ ਦਾ ਰਿਹਾ ਸੁਣੀਏ ਮਨ ਰਖੀਏ ਪਾਉ ਦੁੱਖ ਪਰ ਹਰ ਸੁਖ ਲੈ ਜਾਏ ਗੁਰਮੁਖ ਨਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ ਗੁਰ ਈਸਰ ਗੁਰਪੁਰਖ ਪਰਮਾੰਗੁਰ ਪਾਰਵਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਹਿਣਾ ਕਥਨ ਨਾ ਜਾਈ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਤੀਰਤ ਨਾਵਾਂ ਜੇ ਤਿਸ ਪਾਵਾਂ ਬਿਨ ਪਾਣੀ ਕੇ ਨਾਇ ਕਰੀ ਜੇ ਤਿਸ ਲਠੋ ਪਾਈ ਵੇਖਾਂ ਬਿਨ ਕਰਮਾਂ ਕੇ ਮਿਲੇ ਲਈ ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਜੇ ਜੁਗ ਚਾਰਿਆਰ ਜਾ ਹੋਰ ਦਸੂਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਨੌਰ ਕੈ ਕੇ ਜਸ ਕੀਰਤ ਜਗਲੇ ਜੇ ਤਿਸ ਨਦਰ ਨਾਵੀ ਤਾ ਤਨੁ ਪੁਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇਤੇ ਹਉ ਕੋਇ ਨ ਸੁਝੇ ਜੇ ਤਿਸ ਗੁਣ ਕੋਇ ਖਦੇ ਸੁਣਿਆ ਸਿੱਧ ਪੀਰ ਸੁਨਨਾਥ ਸੁਣਿਆ ਤਰਤਵ ਲਕਾ ਸੁਣਿਆ ਦੀਪ ਲੋ ਪਾਥਲ ਸੁਣਿਆ ਪਹ ਨ ਸਤ ਕਾਲ ਨਾਨਕ ਭੁਗਤਸਦਾ ਵਿਗਾਸ ਸੁਣਿਆ ਦੁਖ ਪਾਪਾ ਨਾਸ ਸੁਣਿਆ ਸਰਵਰ ਮਹਿੰਦ ਸੁਣਿਆ ਮੁਖ ਸਲਾਹਨ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾਇ ਸੁਨਾਨ ਸੁਣਿਆ ਪਰ ਪਰ ਪਾਵੇ ਮਾਨ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇ ਗਾ ਸੁਣਿਆ ਛੇਕ ਪੀਰ ਪਾਤਸ਼ਾਹ ਸੁਣੇਂ ਆਂਦੇ ਪਾਵੇ ਰਾਹੋ ਸੁਣੇ ਹਾਥ ਵੇਸ ਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣੇਂ ਦੂਪ ਪਾਰਥਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪਿਛੇ ਪਿਛਤਾਏ ਕਾਗਰ ਕਰਮ ਨ ਲਿਖਣ ਹਾਰ ਮੰਨੇ ਕਰੇ ਕੰਨ ਵਿਚਾਰ ਐਸਾ ਨਾਮ ਨਰਨਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਪੀ ਸੁਧ ਮੰਨੇ ਮੋਹ ਚੋਟਾ ਨ ਖਾਏ ਮੰਨੇ ਜਨਮ ਕੇ ਸਾਥ ਨ ਜਾਏ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਮਾਰਗ ਠਾਕ ਨਾ ਪਾਏ ਮਨੈ ਪਤਿ ਸਿਉ ਪਰ ਗੜ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰੇ ਸਾਧਾਰ ਮਨੈ ਤਰੇ ਤਾਰੇ ਕੋ ਸਿੱਖ ਮਨੈ ਅਨੰਤ ਪਵੇ ਨਾ ਪਿਖੇ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਚ ਪ੍ਰਮਾਨ ਪੰਚ ਪ੍ਰਧਾਨ ਕੰਚੇ ਤਵੈਦਰਗੇ ਮਾਨ ਪੰਚ ਸੁਹੇਦਰ ਰਾਜਾਨ ਪੰਚਕਾ ਗੁਰਿਖ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੈ ਕਰਨੇ ਨਾਹੀ ਸੁਮਾਰ ਤਉਲ ਧਰਮ ਦਇਆ ਕਾ ਪੂਤ ਸੰਤੋਖთა ਪਰਖਿਆ ਜਨ ਸੂਤ ਜੇ ਕੋ ਬੁਝੈ ਹੋਵੇ ਸਤਿਆਰ ਤਵਲੇ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੋਰ ਔਰ ਤਿਸਤੇ ਪਾਰ ਤਲੇ ਕਵਨ ਜੋਰ ਜੀ ਦਾ ਤੰਦਾ ਤੇ ਨਾਮ ਸਭਨਾਂ ਲਿਖਿਆ ਬੁੜੀ ਕਲਾਮ ਇਹ ਲਿਖ ਲਖ ਜਾਣੇ ਕੋਈ ਲਿਖ ਲਖਿਆ ਕੀਤਾ ਹੋਏ ਕੀਤਾ ਤਨ ਸੁਆਲਿਓ ਰੂਪ ਕੀਤੀ ਦਾਤ ਕਣੇ ਕੌਣ ਕੂਤ ਕੀਤਾ ਪਸੋ ਇੱਕ ਕੁਆਵ ਤਿਸਤੇ ਹੋਏ ਲੱਖ ਦਰੀਆਵ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾਂ ਏਤਵਾਰ ਜੋ ਤੁਧ ਪਾਵੇ ਸਹੀ ਕਲਿਕਾਰ ਤੂੰ ਸਦਾ ਸਲਾਮ ਤਨ ਅਨੰਕਾਰ ਅਸੰਖ ਜਤ ਅਸੰਖ ਪਉ ਸੰਖ ਪੂਜਾ ਸੰਖ ਤਪਤਾ ਸੰਖ ਗ੍ਰੰਥ ਮੁਕਤ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਕਉਣ ਗਿਆਨ ਉਚਾਰ ਸੰਖ ਸਤੀਏ ਸੰਖ ਦਾ ਤਾਰ ਅਸੰਖ ਸੂਰਮੋ ਪਖਸਾਰ ਸੰਖ ਮੋਨ ਲਿਵਲਾਏ ਤਾਰ ਕੁਦਰਤ ਕਉਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਪਲਿਕਾਰ ਤੂੰ ਸਦਾ ਸਲਾਮਤ ਨਰਨਤਾਰ ਅਸੰਖ ਮੂਰਖੰਦ ਘੋਰ ਸੰਖ ਚੋਰ ਹਰਾਮਖੋਰ ਅਸੰਖ ਅਮਰ ਕਰ ਜਾਹੇ ਜੋਰ ਸੰਖ ਗਲਬੜ ਹੱਤਿਆ ਕਮਾਹੀ ਸੰਖ ਪਾਪੀ ਪਾਪ ਕਰ ਜਾਹੇ ਸੰਖ ਕੂੜਿਆਰ ਪੂੜੇ ਫਿਰਾਹੀ ਅਸੰਖ ਕਮਲੇ ਸਮਲ ਭਗ ਖਾਹੇ ਅਸੰਖ ਨਿੰਦ ਅਕਸ਼ਰ ਕਰੇ ਪਰ ਨਾਨਕ ਨੀਚ ਕਾਹੇ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਭਾਵੇਂ ਸਾਈ ਪਲਿਕਾਰ ਤੂ ਸਦਾ ਸੁਨਾਮਤ ਨਰੰਕਾਰ ਅਸੰਖ ਨਾਵ ਅਸੰਖ ਤਾਵ ਅਗੰਮ ਅਦਮ ਸੰਖ ਲੋ ਸੰਕੇਤ ਸਰਕਾਰ ਹੋਇ ਖਰੀ ਨਾਮ ਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਖਰੀ ਲਿਖਣ ਬੋਲਣ ਬਾਣ ਅਖਰਸ ਸੁੰਝੋਦ ਖਾਨ ਜਿਨੇ ਲਿਖੇ ਤੇ ਸਰਣਾ ਹੀ ਜੇ ਫਰਮਾਏ ਤੇ ਤੇ ਪਾਹੇ ਜੇ ਤਾ ਕੀਤਾ ਤੇ ਤਾ ਨਾ ਵੇਣਾ ਵੇ ਨਹੀਂ ਪੁਤਾਉ ਕੁਦਰਤ ਕਮਲ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਪਲੀਕਾਰ ਤੂੰ ਸਦਾ ਸਲਾਮ ਨਰੰਕਾਰ ਭਰੀਏ ਹੱਥ ਪੈਰ ਤੰਦੇ ਪਾਣੀ ਤੋਤੇ ਉਤਰ ਸਕੇ ਮੁਤਫਲੀਤੀ ਕਪੜੇ ਦੇ ਸਾਬੂਨ ਲਈਏ ਤੋਏ ਅਰਿਏ ਮਤ ਪਾਪਾਂ ਕੇ ਸੰਗ ਉਤੋਂ ਪੈ ਨਾ ਵੇ ਕੇ ਰੰਗ ਪੁੰਨੀ ਪਾਪੀ ਆ ਖੜਨਾ ਹੈ ਕਰ ਕਰ ਕਰਨਾ ਲਿਖ ਲਿਆ ਜਾ ਹੋ ਆ ਤੇ ਬੀਜ ਆਪੇ ਹੀ ਖਾ ਹੋ ਨਾਨਕੁ ਪੁੰਨਿਆ ਗੋ ਜਾ ਹੋ ਤੀਰਥ ਤਪ ਤੇ ਆਦਤ ਦਾਨ ਜੇ ਕੋ ਪਵੈ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਮੰਤਰ ਗਾ ਤੀਰਥ ਮਲ ਨਾ ਹੋ ਸਭ ਗੁਣ ਤੇ ਰਮੈ ਨਾਹੀ ਕੋਇ ਵਣਦਨ ਕੀਤੇ ਭਗਤ ਨਾ ਹੋਏ ਸਵਸਥਾਤ ਬਾਣੀ ਬਰਮਾਓ ਸਤ ਸੁਆਣ ਸਦਾ ਮਨ ਚਾਓ ਕਵਨ ਸੁਬਿਲਾ ਵਖਤ ਕਵਨ ਕਵਨ ਜਿਤ ਕਵਨ ਵਾਰ ਕਵਨ ਸਰਤੀ ਮਾਹੋ ਕਵਨ ਜਿਥੂ ਆਕਾਰ ਵੇ ਨਾ ਪਾਇਆ ਪੰਡਤੀ ਜਿਹੋ ਵੇ ਲਿਖ ਪ੍ਰਾਣ ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਫਿਤਵਾਰ ਨਾ ਜੋਗੀ ਜਾਣੇ ਰਤਮਾ ਹੋ ਨ ਕੋਈ ਜਾ ਕਰਤਾ ਸਰਟੀ ਕੋ ਸਾਜੇ ਆਪੇ ਜਾਣੇ ਸੋਈ ਕੇਵ ਕਰ ਆਖਾਂ ਕਿ ਸਾਲਾ ਹੀ ਕੋਲ ਨਹੀਂ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾ ਹੀ ਕੀਤਾ ਜਾ ਕਹੋ ਵੇ ਨਾਨਕ ਜੇ ਕੋ ਆਪ ਕੋ ਜਾਣੇ ਕੇ ਜਨ ਸੁਹੇ ਪਤਨ ਪਤਲ ਲਖ ਅਗਾਸ ਅਗਾਸ ਓੜ ਕੋਰਤ ਪਾਲ ਥਕੇ ਵੇਦ ਤੈਨਕ ਬਾਤ ਸਹਸ ਢਰ ਰਹਿ ਤੈਨਕ ਤੇ ਬਾਸ ਲੋਇਕ ਤਾਤ ਲੇਖਾ ਹੋਏ ਤਾਂ ਲਿਖੀਐ ਲਿਖਾ ਹੋਏ ਵਿਨਾਸ ਨਾਨਕ ਵੱਡਾ ਕੀਏ ਆਪੇ ਜਾਣਿਆ ਸਾਲਾ ਹੀ ਸਾਲਾ ਹੀ ਤਿਸੁ ਸੁਤਨ ਪਾਇਆ ਨਦੀਆ ਤੇ ਬਾਪ ਵਿਸਮੁਦਨ ਜਾਣੀਐ ਸੁਮੰਦ ਸਾ ਸੁਖਤਾਨ ਗ੍ਰਹਿ ਸਿੱਤਿਮਾਨ ਧਨ ਕੀ ਤੁਲ ਨ ਹੋਵਨੀ ਜੇ ਤਿਸ ਮਨੋ ਨ ਵਿਸਰੈ ਅੰਤ ਨ ਸਿਰਤੀ ਕਹਿ ਨ ਅੰਤ ਅੰਤ ਨ ਕਰਨੇ ਦੇ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਰਵਾਰ ਅੰਤ ਕਾਰਣ ਕਿਤੇ ਬਿਲ ਲਾਹੀ ਤਾਂ ਕਿ ਅੰਤ ਨ ਪਾਈ ਜਾਹੀ ਹੋ ਅੰਤ ਨ ਜਾਣੇ ਕੋਈ ਬਹੁਤ ਅਕੀਏ ਬਹੁਤ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਏ ਵੜੂ ਚਾਹੋ ਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ ਦੇ ਬਣਾਵ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਅਕਤਮਾ ਹੈ ਕਿਤੇ ਮੰਗਰ ਜੋਤ ਪਾਰ ਕਿਤੇ ਗਣਤ ਨਹੀਂ ਵਿਚਾਰ ਕੇਤੇ ਖਾਪ ਟੁੱਟਹਿ ਵਿਕਾਰ ਕਿਤੇ ਲੈ ਲੈ ਮੁਕਰਪਾ ਹੈ ਕਿਤੇ ਮੂਰਖ ਖਾਹੀ ਕਾਹੇ ਕੇਤੇ ਆਦੂਖ ਪੂਖ ਸੰਮਾਰੇ ਪੈਦਾ ਤੇਰੀ ਦਾਤਾਰ ਬੰਦ ਕਲਾਸੀ ਪਾਣ ਹੋਏ ਹੋ ਰੱਖ ਨਸਕ ਕੋਈ ਜੇ ਕੋ ਖਾਇ ਕੱਖ ਨ ਪਾਇਓ ਰਾਣੇ ਜੀਤੀ ਆ ਮੁਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪਕੀ ਕੇ ਜੇ ਸੁਨੋ ਬਖਸ਼ਿ ਸਿਤਸਲਾ ਨਾਮਤ ਪਾਤਸ਼ਾਹੀ ਪਾਤਸ਼ਾਹ ਹੋ ਅਮੁੱਲ ਗੁਣ ਮੁੱਲ ਵਪਾਰ ਮੁੱਲ ਵਪਾਰੀ ਅਮੁੱਲ ਭੰਡਾਰ ਮੁੱਲ ਲਵੇ ਅਮੁੱਲੇ ਜਾਏ ਮੁੱਲ ਪਾਏ ਮੁੱਲ ਨਾ ਸਮਾਹੇ ਅਮੁੱਲ ਧਰਮ ਮੁੱਲ ਦੀ ਬਾਣ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਬਖਸ਼ਿ ਸ ਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲੋ ਮੁੱਲ ਆਖਿਆ ਨਾ ਜਾਏ ਆਖ ਰਹਿ ਲਿਵਲਾਏ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਣ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਅੱਖੇ ਸਰ ਅੱਖੇ ਸਿਧ ਅੱਖ ਕਿਤੇ ਕੀਤੇ ਬੁੱਧ ਅੱਖੇ ਦਾਨ ਅੱਖੇ ਦੇਵ ਅੱਖੇ ਸੁਰ ਨਰਮੁਜਨ ਸੇਵ ਕੀਤੇ ਕਹਿ ਉਠ ਉਠ ਪਾਹੀ ਕੀਤੇ ਕਹਿ ਉਠ ਉਠ ਜਾਹੀ ਤੇ ਕੀਤੇ ਹੋਰ ਕਰੇ ਤਾਂ ਅਖਨ ਸਤੇ ਕੀ ਕੇ ਦੇਵਟ ਪਾਵੇ ਤੇ ਬਡ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਅੱਖ ਬੋਰ ਵਿਗਾੜ ਤਾਲ ਕੀ ਸਰਗਾ ਵਾਰਾ ਗਵਾਰ ਸੋਦਰ ਕੇ ਹਸੂ ਕਰਕੇ ਹਜਤ ਬਿਸਰ ਸੁਮਾਲੇ ਵਾਜੇ ਨਾਦ ਅਨੇਕ ਅਸੰਖਾਂ ਕੀਤੇ ਵਾਣ ਹਾਰੇ ਕੀਤੇ ਰਾਤ ਪਰਿ ਸੋਖੀ ਅਨ ਕੀਤੇ ਧਵਨ ਹਾਰੇ ਗਾਵੇ ਤੋਨੁ ਪਉਣ ਪਾਣੀ ਬਸੰਤਰ ਕਾਵੇ ਰਾਜਤੰ ਦਵਾਰੇ ਗਾਵੇ ਜਿਤੁ ਕੁ ਬਦਲ ਲਿਖ ਜਾਣੇ ਲਿਖ ਲਿਖ ਤਰੰ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਨ ਦਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸਿਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪਣਨ ਕੀ ਸਰਜੁਗੁਜੁਗ ਵੇਦਾਂ ਨਾਲੇ ਗਾਵੇ ਮੋਨੀਆ ਮਨਮੋਹਨ ਸੁਰਗਮਜ ਪਿਆਲੇ ਗਾਵੇ ਮਨਤਨੁ ਪਾਏ ਤੇਰੇ 86 ਤੀਰਥ ਨਾਲੇ ਗਾਵੇ ਜੋਤਮਾ ਬਲਸੂਰਾ ਗਾਵੇ ਖਾਈ ਚਾਰੇ ਗਾਵੇ ਖੰਡ ਮੰਦਰਵ ਫੰਡਾ ਕਰ ਕਰ ਕੀ ਧਾਰੇ ਸੇਈ ਤੁਨਹੁ ਗਾਵੇ ਜੋਤ ਤਪਾਵਨ ਰਤੇ ਤੇਰੇ ਭੰਤਰ ਸਾਲੇ ਹੋਰ ਕੀਤੇ ਗਾਵਨ ਸੇ ਮਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਸਾਹਿਬ ਸਾਚਾ ਸਾਥ ਨਹੀਂ ਹੈ ਪੀ ਹੋਸੀ ਜਾਇ ਨਾ ਦਸੇ ਰਚਨ ਜਨ ਰਚਾਈ ਰੰਗੇ ਰੰਗੀ ਪਾਤੀ ਕਰ ਕਰ ਜੇ ਸਮਾਜ ਨੋ ਪਾਈ ਕਰ ਕਰ ਵੇਖ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਨਾ ਕਰਣਾ ਜਾਇ ਸੋ ਪਾਤਸ਼ਾਹ ਹੋ ਸਾਹ ਫਤ ਸਬਨਾਨ ਕਹੈ ਲਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬੇਬੂਤ ਕਿੰਤਾ ਕਾਲ ਕੁਵਾਰੀ ਕਾਆਂ ਜੁਗਤ ਟੰਡਾ ਪਰ ਤੀਤਰ ਆਈ ਪੰਥੀ ਸਭ ਨੇ ਮਾਤੀ ਮਾਂ ਜੀ ਤੇ ਜਗ ਜੀਤ ਆਦੇਸ਼ ਸਿਹਾ ਦੇਸ ਆਧ ਅਨਿਲ ਅਨਾਧ ਤੁਜੁਗੁ ਜੁਗ ਇਕ ਵਿਸ ਪੁਗਤ ਗਿਆਨ ਦਾ ਭੰਡਾਰਣ ਘਾਟ ਘਟ ਵਜੇ ਨਾਦ ਆਪ ਨਾਥ ਸਾਥੀ ਸਭ ਜਾਣ ਕੇ ਰੇਦ ਸਿਦਵਰਾ ਸਾਧ ਸੰਜੋਗ ਵਿਜੋਗ ਦੁਇ ਕਾਰ ਚਲਾਵੇ ਲਿਖੇ ਆਵੇ ਭਾਗ ਆਦੇਸ਼ ਸਿਹਾ ਦੇਸ ਆਧ ਅਨਿਲ ਅਨਾਧ ਨਾਹਤੁ ਜੁਗ ਜੁਗ ਇਕ ਵਿਸ ਇਕਮਾਈ ਜੁਗਤ ਵਿਆਇ ਤਿੰਨ ਜਿਲੇ ਪ੍ਰਵਾਨ ਇੱਕ ਸੰਸਾਰੀ ਭੰਡਾਰੀ ਪਲੈ ਦੀ ਬਾਣ ਜਿਵ ਚ ਸਵਾਵਤ ਵਿੱਚ ਲਾਵੇ ਜਿਵ ਹੋਵੇ ਪ੍ਰਮਾਣ ਉਹ ਵੇਖੇ ਉਹਨਾਂ ਨਦਰ ਨਾਵੇ ਬਹੁਤ ਹੈ ਵਿਡਾਣ ਆਦੇਸ ਇਸ ਤੇ ਆਦੇਸ ਆਦ ਨਿਲ ਨਦ ਨਾਹਤ ਜੁਗ ਜੁਗ ਇੱਕ ਵੇਸ ਆਸਣ ਲੋਏ ਲੋਏ ਭੰਡਾਰ ਜੋ ਕੁਛ ਪਾਇਆ ਸਵੇਕਾ ਵਾਰ ਕਰ ਕਰ ਵਿਖੇ ਸਿਰਜਣਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦਿ ਇਸਤਿ ਸਿ ਆਦਿ ਨੀਲ ਲਦਨ ਹਤ ਜੁਗ ਜੁਗ ਇੱਕੋ ਵੀਸ ਇੱਕ ਦੂਜੀ ਬੋਲਾ ਕੋਹੇ ਲਖ ਵੇ ਲਖ ਵੀਸ ਲਖ ਲਖ ਜਿਹੜਾ ਕੀ ਏਕ ਨਾਮ ਜਗਦੀਸ਼ ਇਸ ਤਰ੍ਹਾਂ ਪਤ ਪਵੜੀਆਂ ਚੜੀਏ ਹੋਏ 21 ਸੁਣ ਗੱਲਾ ਤਾਸ ਕੇ ਕੀ ਟਾਇਰੀਸ ਨਾਨਕ ਨਦਰੀ ਪਈਐ ਕੂੜੀ-ਕੂੜਾ ਠੀਸ ਅੱਖਰ ਨ ਜੋਰ ਚ ਪੈ ਨ ਜੋਰ ਜੋਰ ਨ ਮੰਗਣ ਦੇ ਨ ਜੋਰ ਜੋਰ ਨਾ ਜੀਵਨ ਮਰਨ ਨਹਿ ਜੋਰ ਜੋਰ ਨ ਰਾਜਮਾਲ ਮਨਸੂਰ ਜੋਰ ਨ ਸ੍ਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ ਜਿਸ ਸਾਚ ਜੋਰ ਕਰ ਵੇਖੈ ਸੋਏ ਨਾਨਕ ਉਤਮਨੀਚ ਨ ਕੋਏ ਰਾਤੀ ਰੁਕਤੀ ਤੇ ਤੀਵਾਰ ਪਵਨ ਪਾਣੀ ਅਗਨੀ ਪਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥੇ ਸੋਹਣ ਪੰਜ ਪਰਵਾਣ ਨਦਰੀ ਕਰਮ ਪਵੇ ਨਿਸਾੜ ਕਾਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਹਿ ਉਹ ਧਰਮ ਧਿਆਨ ਖੰਡ ਕਾ ਕੋ ਕਰਮ ਕੀਤੇ ਪਵਨ ਪਾਣੀ ਵੈਸੰਤਰ ਕੀਤੇ ਕਰਮ ਮਹੇਸ ਕੀਤੇ ਬਰਮੇ ਘਾਟ ਤਕੜੀਏ ਰੂਪ ਰੰਗ ਕੇ ਵੇਸ ਕੀਤੀ ਅਕਰਮ ਭੂਮੀ ਮੇਰ ਕੇਤੇ ਕੇਤੇ ਤੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕੀਤੇ ਸਿਤ ਬੁੱਧ ਨਾਥ ਕੇਤੇ ਕੀਤੇ ਦੇਵੀ ਵੇਸ ਕੇਤੇ ਦੇਵ ਧਰਮਨ ਕੇਤੇ ਕੇਤੇ ਰਤਨ ਸਮੁੰਦ ਕੀਤੀ ਅਖਾਣੀ ਕੀਤੀ ਅਬਾਣੀ ਕੇਤੇ ਪਾਤਨ ਰਿੰਦ ਕੀਤੀ ਅਸੁਰਤੀ ਸੇਵ ਕੇਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੇ ਨਾਦ ਨੋਦ ਕੋਡ ਆਨੰਦ ਸਰਮਖੰਡ ਕੀ ਬਾਣੀ ਰੂਪ ਜਿੱਥੇ ਕਾੜ ਤਕੜੀ ਹੈ ਬਹੁਤ ਉਨੋਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿੱਛੇ ਫਿਸਦਾ ਏ ਜਿੱਥੇ ਕੜੀਏ ਸੁਰਤ ਮਤ ਮਨ ਬੋਧ ਜਿੱਥੇ ਕੜੀਏ ਸੁਰਾਂ ਸਿਦਾਂ ਕੀ ਸੋਧ ਕਰਮਖੰਡ ਕੀ ਬਾਣੀ ਜੋਰ ਜਿੱਥੇ ਹੋਰ ਨਾ ਕੋਈ ਹੋਰ ਕਿੱਥੇ ਜੋਤਮਾ ਮਨ ਸੂਰਤਿ ਮੈਂ ਰਾਮ ਰਹਿਰਾ ਭਰਪੂਰ ਤਿੱਥੇ ਸੀਤੋ ਸੀਤਾ ਮੈਂ ਮਮਾ ਹੈ ਤਾਂ ਤੇ ਰੂਪ ਨ ਕਥਨੇ ਜਾਹੇ ਨਾ ਹਮਰਿਨ ਰਗੇ ਜਾਹੇ ਜਿਨ ਕੇ ਰਾਮ ਸੇ ਮਨ ਵਾਹਿ ਤਿੱਥੇ ਬਸਤ ਵਸੇ ਕੇ ਲੋਕ ਰੇ ਅਨੰਦ ਸਚਾ ਮਨ ਸੋਏ ਸਚ ਪੰਡ ਵਸੇ ਨਰਨੰਕਾਰ ਕਰ ਕਰ ਵਿਖੇ ਨ ਦੁਨੀ ਹਾਲ ਤਿੱਥੇ ਖੰਡ ਮੰਨ ਲਗਰ ਪੰਡ ਜੇ ਕੋ ਕਥਿ ਤੰਤ ਨ ਅੰਤ ਜਿੱਥੇ ਰੋ ਲੋ ਆਕਾਰ ਜਿਵ ਜਵ ਹਿਤਿ ਵੇ ਤੇ ਵਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾੜਾਂ ਚੀਰ ਸੁਨਿਆਰ ਅਹਰਣ ਮਤ ਵੇਦ ਹਥਿਆਰ ਉਖਲਾ ਗੰਤਾ ਬਤਾਓ ਪਾਂਡਾ ਪਹੋ ਅੰਮ੍ਰਿਤ ਤਿਤਟਾਲ ਕੜੀਏ ਸ਼ਬ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨੰਦ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤਿ ਦਿਵਸ ਰਾਦੁ ਦਾਈ ਦਾਇ ਆਖੇ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ